ਗਿਆਨ ਮਨੁੱਖ ਦੀ ਸੋਚ ਵੀ ਬਦਲ ਦਿੰਦਾ ਤੇ ਵਿਹਾਰ ਵੀ ਬਦਲ ਦਿੰਦਾ। ਜਦੋਂ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ ਤਾਂ ਉਹਨਾਂ ਦੀ ਸੋਚ ਵੀ ਬਦਲ ਗਈ ਸੀ ਤੇ ਉਹਨਾਂ ਦਾ ਵਿਹਾਰ ਵੀ ਬਦਲ ਗਿਆ ਸੀ। ਕੁਰੂਕਸ਼ੇਤਰ ਦੇ ਮੈਦਾਨ ਵਿੱਚ ਜਦੋਂ ਅਰਜਨ ਨੂੰ ਗਿਆਨ ਹੋਇਆ ਤਾਂ ਉਹਨੇ ਸੁੱਟੇ ਹੋਏ ਹਥਿਆਰ ਦੁਬਾਰਾ ਚੱਕ ਲਏ ਸੀ। ਕਲਿੰਗਾ ਦੇ ਯੁੱਧ ਵਿੱਚ ਜਦੋਂ ਅਸ਼ੋਕ ਨੂੰ ਗਿਆਨ ਹੋਇਆ ਸੀ ਤਾਂ ਉਹਨੇ ਚੱਕੇ ਹੋਏ ਹਥਿਆਰ ਸਿੱਟ ਦਿੱਤੇ ਸੀ। ਅਰਥਪੂਰਨ ਸ਼ਬਦ ਤੇ ਸੁਹਿਰਦ ਕਾਰਜ ਮਨ ਦੇ ਲੱਛਣ ਵੀ ਬਦਲ ਦਿੰਦੇ ਆ ਤੇ ਸਰੀਰ ਦੇ ਗੁਣ ਵੀ ਬਦਲ ਦਿੰਦੇ ਆ। ਮਨ ਦੇ ਬਦਲਣ ਦੇ ਨਾਲ ਜੀਵਨ ਜਿਉਣ ਦਾ ਢੰਗ ਬਦਲ ਜਾਂਦਾ ਤੇ ਕਾਰਜ ਕਰਨ ਦਾ ਢੰਗ ਵੀ ਬਦਲ ਜਾਂਦਾ। ਜਦੋਂ ਵੀ ਮਨੁੱਖ ਬਦਲਿਆ ਜਾਂ ਬਦਲੇਗਾ, ਇਸੇ ਢੰਗ ਨਾਲ ਹੀ ਬਦਲਿਆ ਤੇ ਇਸੇ ਢੰਗ ਨਾਲ ਹੀ ਬਦਲੇਗਾ। ਦਾਰਸ਼ਨਿਕ ਗਹਿਰਾਈ ਵਾਲੇ ਜਿਹੜੇ ਸ਼ਬਦ ਹੁੰਦੇ ਆ, ਉਹਨਾਂ ਦਾ ਆਪਣਾ ਹੀ ਤੇਜ ਪ੍ਰਤਾਪ ਤੇ ਪ੍ਰਭਾਵ ਹੁੰਦਾ। ਇਹ ਸ਼ਬਦ ਮਨੁੱਖੀ ਸੋਚ ਨੂੰ ਟੁੰਬਦੇ ਹੀ ਨਹੀਂ, ਸਗੋਂ ਰੁਸ਼ਨਾਉਂਦੇ ਵੀ ਆ। ਚੰਗੀਆਂ ਸੋਚਾਂ ਦੇ ਨਿੱਕੇ ਨਿੱਕੇ ਜੁਗਨੂ ਮਨੁੱਖੀ ਮਨ ਨੂੰ ਬਦਲਦੇ ਹੀ ਨਹੀਂ, ਸਗੋਂ ਦੀ ਇਨਕਲਾਬ ਲੈ ਕੇ ਆਉਂਦੇ ਆ। ਜੇ ਅੰਦਰ ਆਨੰਦ ਹੋਵੇ ਤਾਂ ਗੂੰਗੇ ਵੀ ਗਾਉਣ ਲੱਗ ਪੈਂਦੇ ਨੇ। ਪੰਛੀਆਂ ਦੀਆਂ ਪੈੜਾਂ ਦੇ ਨਿਸ਼ਾਨ ਨਹੀਂ ਹੁੰਦੇ, ਹਰ ਇੱਕ ਪੰਛੀ ਨੂੰ ਆਪਣੀ ਉਡਾਣ ਆਪ ਤਲਾਸ਼ਣੀ ਪੈਂਦੀ ਹੈ। ਵਿਦਵਾਨ ਦੇ ਨਾਲ ਬਹਿਸਿਆ ਨਹੀਂ ਜਾ ਸਕਦਾ, ਵਿਦਵਾਨ ਨੂੰ ਸੁਣਿਆ ਹੀ ਜਾ ਸਕਦਾ ਤੇ ਸੁਣਨਾ ਹੀ ਚਾਹੀਦਾ ਹੈ। ਜਿਹੜਾ ਵਿਅਕਤੀ ਲੜਨਾ ਚਾਹੁੰਦਾ ਹੋਵੇ, ਉਹ ਅੱਗੇ ਨਹੀਂ ਦੇਖਦਾ ਕਿ ਅੱਗੇ ਵਾਲਾ ਲੜਨ ਲਈ ਤਿਆਰ ਹੈ ਕਿ ਨਹੀਂ। ਜੇ ਵਰਤੀ ਨਾ ਜਾਵੇ ਤਾਂ ਯੋਗਤਾ ਅਯੋਗਤਾ ਬਣ ਜਾਂਦੀ ਹੈ। ਦੁਕਾਨ ਖੋਲ੍ਹਣੀ ਸੌਖੀ ਹੁੰਦੀ ਹੈ, ਪਰ ਦੁਕਾਨ ਖੁੱਲ੍ਹੀ ਰੱਖਣੀ ਬਹੁਤ ਔਖੀ ਹੁੰਦੀ ਹੈ। ਇੱਕ ਯੋਗ ਕਲਾਕਾਰ ਪੱਥਰ ਦੇ ਵਿੱਚੋਂ ਮੂਰਤੀ ਦਾ ਆਕਾਰ ਦੇਖ ਕੇ ਹਥੌੜੇ ਤੇ ਛੈਣੀ ਨੂੰ ਲੈ ਕੇ ਉਸ ਵਿੱਚੋਂ ਵਾਧੂ ਦਾ ਪੱਥਰ ਲਾਹ ਦਿੰਦਾ ਹੈ ਤੇ ਮੂਰਤੀ ਨੂੰ ਸਕਾਰਾਤਮਕ ਰੂਪ ਦੇ ਦਿੰਦਾ ਹੈ। ਸਿਆਣੇ ਸਹਿਮਤ ਹੁੰਦੇ ਆ ਤੇ ਮੂਰਖ ਬਹਿਸ ਕਰਦੇ ਆ। ਹਰ ਸਫਲਤਾ ਦੀ ਕੀਮਤ ਹੁੰਦੀ ਆ ਜਿਹੜੀ ਮਿਹਨਤ ਦੇ ਨਾਲ ਅਦਾ ਕੀਤੀ ਜਾਂਦੀ ਹੈ। ਗਰੀਬ ਦੀ ਯੋਗਤਾ ਹੀ ਉਸਦੀ ਦੌਲਤ ਹੁੰਦੀ ਹੈ, ਜਿਸ ਦੀ ਯੋਗ ਵਰਤੋਂ ਦੇ ਨਾਲ ਗਰੀਬ ਗਰੀਬ ਤੋਂ ਅਮੀਰ ਹੋ ਜਾਂਦਾ। ਸਫਲ ਬੰਦੇ ਇਵੇਂ ਕਾਰਜ ਕਰਦੇ ਆ ਕਿ ਅਸਫਲਤਾ ਅਸੰਭਵ ਹੋ ਜਾਂਦੀ ਆ।
ਕਿਸੇ ਤੋਂ ਵੀ ਨਿਰੰਤਰ ਮਦਦ ਲੈਣੀ ਨੁਕਸਾਨਦਾਇਕ ਹੁੰਦੀ ਆ। ਜਿੰਨੀ ਜਲਦੀ ਹੋ ਸਕੇ ਕਿਸੇ ਤੋਂ ਮਦਦ ਲੈਣੀ ਬੰਦ ਕਰ ਦੇਣੀ ਚਾਹੀਦੀ ਹੈ। ਸੰਸਾਰ ਨੂੰ ਮਹਿਲ ਬਣਾਉਣਾ ਜਾਂ ਜੇਲ੍ਹ ਬਣਾਉਣਾ, ਇਹ ਤੁਹਾਡੇ ਹੱਥ ਹੈ। ਜਿਸ ਨੇ ਆਤਮ ਵਿਸ਼ਵਾਸ ਗਵਾ ਲਿਆ, ਉਸ ਕੋਲ ਗਵਾਉਣ ਲਈ ਹੋਰ ਬਚਿਆ ਹੀ ਕੁਝ ਨਹੀਂ। ਜ਼ਿੰਦਗੀ ਨੂੰ ਸਹੀ ਢੰਗ ਨਾਲ ਜਿਉਣ ਨੂੰ ਸਲੀਕਾ ਕਹਿੰਦੇ ਹਨ। ਲੋਕ ਅਕਸਰ ਮੌਕਿਆਂ ਦੀ ਘਾਟ ਕਰਕੇ ਅਸਫਲ ਨਹੀਂ ਹੁੰਦੇ, ਦ੍ਰਿੜ ਇਰਾਦੇ ਦੀ ਅਣਹੋਂਦ ਕਾਰਨ ਅਸਫਲ ਹੁੰਦੇ ਨੇ। ਸਾਡੀ ਤਾਕਤ ਮੈਂ ਵਿੱਚ ਨਹੀਂ ਹੁੰਦੀ, ਸਾਡੀ ਤਾਕਤ ਅਸੀਂ ਵਿੱਚ ਹੁੰਦੀ ਹੈ। ਯੋਗਤਾ ਦੇ ਪੰਜ ਪੜਾਅ ਹਨ: ਵੇਖਣਾ, ਪਰਖਣਾ, ਸਮਝਣਾ, ਲਿਖਣਾ ਤੇ ਕਰਨਾ। ਹਰ ਸਾਲ ਕਾਲਜਾਂ, ਸਕੂਲਾਂ ਤੇ ਯੂਨੀਵਰਸਿਟੀਆਂ ਵਿੱਚ ਇਹ ਆਸ ਕੀਤੀ ਜਾਂਦੀ ਹੈ ਕਿ ਇਸ ਵਾਰ ਕਾਲਜ, ਯੂਨੀਵਰਸਿਟੀ ਤੇ ਸਕੂਲ ਦੇ ਵਿੱਚ ਚੰਗੇ ਵਿਦਿਆਰਥੀ ਦਾਖਲ ਹੋਣਗੇ।